ਬਾਬਾ jassa singh ramgarhia ਬਾਬਤ ਆਪਾਂ ਪੜ੍ਹਦੇ ਹਾਂ, ਤੋ ਜਿਹੜਾ ਲਫ਼ਜ਼ ਆਪਾਂ ramgarhia ਵਰਤਦੇ ਹਾਂ, ਇਹਦੇ ਬਾਬਤ ਤੁਹਾਨੂੰ ਦੱਸ ਦਵਾਂ। ਵੈਸੇ ਸਿੱਖੀ ਵਿੱਚ ਜਾਤ ਪਾਤ ਕਰਕੇ ਕੇਵਲ ਕਬੀਲਿਆਂ ਦੀ ਵੰਡ ਸਮਝੀ ਗਈ ਹੈ, ਊਚ ਨੀਚ ਨਹੀਂ ਹੈ। ਊਚ ਨੀਚ ਕਰਤੂਤ ਕਰਕੇ ਹੈ। ਰੱਬ ਬੜਾ ਬੁਲੰਦ ਹੈ, ਜਿਹੜਾ ਉਹਦੇ ਨਾਲ ਜੁੜਿਆ ਉਹਦੀ ਜਾਤ ਉੱਚੀ, ਜਿਹੜਾ ਰੱਬ ਨੂੰ ਭੁੱਲ ਗਿਆ ਉਹਦੀ ਜਾਤ ਨੀਵੀਂ। ਊਤਮ ਸੰਗਤ ਊਤਮ ਹੋਵੈ। ਚਾਰ ਵਰਨ ਚਾਰ ਆਸ਼ਰਮ ਹੈ, ਕੋਈ ਮਿਲੈ ਗੁਰੂ ਗੁਰੂ ਨਾਨਕ, ਸੋ ਆਪ ਤਰੈ ਕੁਲ ਸਗਲ ਤਰਾਦੋ। ਇੱਥੇ ਚੌਹਾਂ ਆਸ਼ਰਮਾਂ ਨੂੰ ਜਗ੍ਹਾ ਮਿਲਦੀ ਹੈ। ਕਬੀਲਿਆਂ ਦੀ ਵੰਡ ਪ੍ਰਚਲਿਤ ਸੀ ਕਰਮ ਕਰਕੇ। ਇੱਕ ਬੜਾ ਵੱਡਾ ਵਿਦਵਾਨ ਹੈ, ਡੈਂਜ਼ਲ ਐਬਟਸਨ ਉਹਦਾ ਨਾਮ ਹੈ, ਗੋਰਾ ਹੈ। ਉਹਨੇ ਪੰਜਾਬ ਕਾਸਟਿਜ਼ ਇੱਕ ਪੁਸਤਕ ਲਿਖੀ ਹੈ। ਪੰਜਾਬ ਦੇ ਇਰਦ ਗਿਰਦ ਦੇ ਇਲਾਕਿਆਂ ਵਿੱਚ ਕਿਹੜੀ ਕਿਹੜੀ ਜਾਤ ਪ੍ਰਚਲਿਤ ਰਹੀ ਹੈ ਉਹਦੇ ਬਾਰੇ। ਉਹ ਕਹਿੰਦਾ ਹੈ ਵੀ ਜਿੰਨੇ ਵੀ ਤਰਖਾਣਾ ਤੇ ਲੋਹਾਰਾ ਕੰਮ ਕਰਨ ਵਾਲੇ ਲੋਕ ਸਨ, ਇਹ ਰਾਜਪੂਤ ਅਖਵਾਉਂਦੇ ਸਨ। ਇਹਨਾਂ ਨੇ ਆਧੁਨਿਕ ਸਮੇਂ ਦੇ ਵਿੱਚ ਆਪਣੀ ਜਾਤ ਦੇ ਵਿਰਾਸਤੀ ਕਰਮ ਨੂੰ ਅਪਣਾ ਲਿਆ। ਤੁਸੀਂ ਆਖੋਗੇ ਫਿਰ ਤਰਖਾਣ ਤੇ ਲੁਹਾਰ ਤੇ ਹੋ ਗਏ ਰਾਜਪੂਤ ਤੇ ਰਾਮਗੜ੍ਹੀਏ ਕਿੱਦਾਂ ਪ੍ਰਚਲਿਤ ਹੋਏ? ਤੋ ਇਹਦਾ ਸਿੱਧਾ ਜਿਹਾ ਜਵਾਬ ਹੈ ਵੀ ਜਦੋਂ sardar jassa singh ਨੇ ਰਾਮ ਰੌਣੀ ਦੇ ਕਿਲੇ ਨੂੰ ਮੁੜ ਉਸਾਰ ਕੇ ਰਾਮਗੜ੍ਹ ਨਾਮਕਰਨ ਕੀਤਾ, ਉੱਥੋਂ ਬਾਬਾ jassa singh ramgarhia ਪ੍ਰਚਲਿਤ ਹੋਇਆ ਔਰ ਉਸ ਮਹਾਪੁਰਸ਼ ਦੀ ਐਸੀ ਅਜ਼ਮਤ ਪ੍ਰਗਟ ਹੋਈ ਹੈ ਪੰਥ ਦੇ ਵਿੱਚ, ਉਹਦੀ ਚੜ੍ਹਾਈ ਕਰਕੇ ਹੀ ਜਿਤਨੇ ਵੀ ਤਰਖਾਣੀ ਲੋਹਾਰੀ ਕਰਮ ਕਰਨ ਵਾਲੇ ਲੋਕ ਸਨ, ਇਹਨਾਂ ਨੇ ramgarhia ਅਖਵਾਉਣਾ ਸ਼ੁਰੂ ਕਰ ਦਿੱਤਾ। ਤੋ ਇਹਨੂੰ ਏਦਾਂ ਕੋਈ ਜਾਤ ਨਾ ਸਮਝਿਓ, ਇਹ ਕਰਮ ਦੀ ਵੰਡ ਹੈ। ਜਿਹੜੇ ਹਥਿਆਰ ਬਣਾਉਂਦੇ ਸਨ, ਲੋਹਾਰੀ ਕਰਮ ਕਰਦੇ ਸਨ, ਲੱਕੜ ਦਾ ਕਰਮ ਕਰਦੇ ਸਨ, ਉਹ ਰਾਜਪੂਤ ਬਾਬਾ jassa singh ਰਾਮਗੜ੍ਹੀਏ ਤੋਂ ਬਾਅਦ ਰਾਮਗੜ੍ਹੀਏ ਅਖਵਾਉਣ ਲੱਗ ਪਏ। ਕਈ ਵਾਰ ਕੋਈ ਨਾ ਕੋਈ ਮਹਾਪੁਰਸ਼ ਕੁੱਲ ਵਿੱਚ ਐਸਾ ਪੈਦਾ ਹੋ ਜਾਂਦਾ ਜਿਹੜਾ ਚਾਰ ਚੰਨ ਲਾ ਦਿੰਦਾ ਕੁੱਲ ਦੀ ਵਡਿਆਈ ਨੂੰ। ਉਹ ਇਦਾਂ ਦਾ ਮਹਾਤਮਾ ਸੀ, ਸੰਤ ਵੀ ਹੈ, ਸਿਪਾਹੀ ਵੀ ਹੈ। sardar jassa singh ਰਾਮਗੜ੍ਹੀਏ ਦੇ ਵੱਡੇ ਵਡੇਰੇ ਪਿੰਡ ਸੁਰ ਸਿੰਘ baba bidhi chand ji ਦਾ ਨਗਰ, ਅੰਮ੍ਰਿਤਸਰ ਦਾ ਇਲਾਕਾ, ਉੱਥੇ ਰਹਿੰਦੇ ਸਨ। ਕਈ ਕਹਿ ਦਿੰਦੇ ਜੀ ਬੜੇ ਗਰੀਬ ਪਰਿਵਾਰ ਵਿੱਚ ਪੈਦਾ ਹੋਇਆ। ਨਹੀਂ, ਸੁਰ ਸਿੰਘ ਉਹਨਾਂ ਦੇ ਗ੍ਰਹਿ ਵਿਖੇ ਪੱਕੀ ਇੱਟ ਦਾ ਖੂਹ ਬਣਿਆ ਹੋਇਆ ਸੀ ਤੇ ਇੱਕ ਹਥਿਆਰ ਬਣਾਉਣ ਵਾਲੀ ਭੱਠੀ ਲੱਗੀ ਹੋਈ ਸੀ। ਚੰਗਾ ਭਲਾ ਖਾਂਦਾ ਪੀਂਦਾ ਸਹਿੰਦਾ ਪਰਿਵਾਰ ਸੀ। ਪੰਥ ਪ੍ਰਕਾਸ਼ ਦੇ ਬੋਲ ਨੇ, ਇਨਕਾ ਬੜਾ ਸਿੰਘ ਹਰਦਾਸ, ਰਹਿਓ ਗੁਰੂ ਗੋਬਿੰਦ ਸਿੰਘ ਪਾਸ, ਤਨ ਮਨ ਧਨ ਕਰ ਸੇਵ ਕਮਾਈ, ਗੁਰਵਰ ਦੀਨੋ ਰਾਜ ਲੁਭਾਈ। ਤਨ ਮਨ ਧਨ ਕਰਕੇ ਭਾਈ ਹਰਦਾਸ ਜੋ ਦਾਦਾ ਹੈ ਬਾਬਾ ਜੱਸਾ ਸਿੰਘ ਦਾ, ਇਹਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਸੇਵਾ ਕੀਤੀ। ਮਹਾਰਾਜ ਜਦੋਂ ਨੰਦੇੜ ਨੂੰ ਚੱਲੇ ਨੇ, ਇਹ ਸੁਰ ਸਿੰਘ ਵੱਲ ਨੂੰ ਚੱਲਣ ਲੱਗਾ ਤੇ ਗੁਰਦੇਵ ਨੇ ਗਲੂਏ ਮੁਬਾਰਕ ਤੋਂ ਬਖਸ਼ਿਸ਼ ਪ੍ਰਗਟ ਕੀਤੀ, ਭਾਈ ਹਰਦਾਸ ਖੰਡੇ ਦੀ ਪੌਲ ਛਕ ਕੇ ਹਰਦਾਸ ਸਿੰਘ ਬਣਿਆ ਹੈ, ਤੈਨੂੰ ਰਾਜ ਭਾਗ ਬਖਸ਼ ਦਿਆਂਗਾ। ਇਹ ਗਲੂਏ ਚੋਂ ਪਾਤਸ਼ਾਹ ਨੇ ਬੋਲ ਕੱਢੇ ਸਨ। ਗੁਰ ਕੇ ਭਾਣੇ ਵਿੱਚ ਅੰਮ੍ਰਿਤ ਹੈ ਸਹਜੇ ਪਾਵੈ ਕੋਇ। ਗੁਰੂ ਦੇ ਹੁਕਮ ਵਿੱਚ ਅੰਮ੍ਰਿਤ ਛਕਿਆ, ਸਿੰਘ ਲਕਬ ਇਸ ਨੂੰ ਮਿਲ ਗਿਆ। ਔਰ ਕੌਣ ਨਹੀਂ ਜਾਣਦਾ, ਖੁਦ ਖੁਦਾ ਗੁਰੂ ਗੋਬਿੰਦ ਸਿੰਘ ਦੇ ਅਲਫਾਜ਼ ਪੱਥਰ ਤੇ ਲਕੀਰ ਨੇ, ਇਹ ਕੱਟੇ ਨਹੀਂ ਜਾ ਸਕਦੇ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਫੁਰਮਾਨ ਹੈ, ਮਹਾਰਾਜ ਕਹਿੰਦੇ ਨੇ ਗੁਰ ਕਾ ਬਚਨ ਅਟਲ ਅਛੇਦ। ਇਹ ਬਚਨ ਕੱਟਿਆ ਨਹੀਂ ਜਾਂਦਾ, ਇਹ ਵੱਢਿਆ ਨਹੀਂ ਜਾਂਦਾ, ਇਹ ਮਿਟਦਾ ਨਹੀਂ। ਭਾਈ ਸਾਹਿਬ ਭਾਈ ਨੰਦ ਲਾਲ ਗੁਰੂ ਗੋਬਿੰਦ ਸਿੰਘ ਦੀ ਅਜ਼ਮਤ ਮਾਰੇ ਇਹ ਬਿਆਨ ਕਰਦੇ ਨੇ, ਮੁਸ਼ਤੇ ਖਾਕੇ ਦਰਗਾਹੇ ਓ ਕਿਮਿਆਗਰ ਮੇ ਕੁਨਦ ਹਰ ਗਦਾਰਾ ਬਾਦਸ਼ਾਹੇ ਹਫਤ ਕਿਸ਼ਵਰ ਮੇ ਕੁਨਦ। ਐ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਤੇਰੇ ਚਰਨਾਂ ਦੀ ਧੂੜੀ ਕਿਮਿਆਗਰ ਬਣਾ ਦਿੰਦੀ ਹੈ। ਕਿਮਿਆਗਰ ਉਹ ਰਸਾਇਣ ਹੈ ਜਿਹੜਾ ਹਰ ਧਾਤ ਨੂੰ ਸੋਨਾ ਕਰ ਦਵੇ, ਜਿਹੜਾ ਕਲੀ ਨੂੰ ਚਾਂਦੀ ਕਰ ਦਵੇ। ਐ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਤੇਰੀ ਕਦਮ ਬੋਸੀ ਕਰਨ ਵਾਲੇ ਵਲੈਤਾਂ ਦੇ ਬਾਦਸ਼ਾਹ ਬਣਦੇ ਨੇ। ਤੇਰੀ ਕਿਰਪਾ ਦੇ ਸਦਕਾ ਕਿਸ਼ਵਤ ਜੋ ਹੋਰ ਦੇਸ਼ ਨੇ, ਬਾਹਰੀ ਦੇਸ਼ ਨੇ, ਹਫਤ ਦਾ ਮਤਲਬ ਹੁੰਦਾ ਹੈ ਸੱਤ, ਗਦਾਰਾ ਦਾ ਭਾਵ ਹੈ ਮੰਗਤੇ, ਸੱਤਾਂ ਵਲੈਤਾਂ ਦੇ ਪਾਤਸ਼ਾਹ ਬਣਾ ਦਿੰਦਾ ਹੈ। ਇਹ ਰਾਮਗੜ੍ਹ ਦੇ ਕਿਲੇ ਦਾ ਮਾਲਕ ramgarhia, ਦੁਆਬੇ ਨੂੰ ਜਿੱਤਣ ਵਾਲਾ, ਅੱਜ ਕੱਲ ਹਿਮਾਚਲ ਦੇ ਇਲਾਕਿਆਂ ਨੂੰ ਜਿੱਤਣ ਵਾਲਾ ਜੇ ਬਾਦਸ਼ਾਹ ਬਣਿਆ ਹੈ ਤੇ ਇਹ ਗੁਰੂ ਗੋਬਿੰਦ ਸਿੰਘ ਦੇ ਘਰ ਦੀ ਸੇਵਾ ਕੀਤੀ, ਬਖਸ਼ਿਸ਼ ਪ੍ਰਾਪਤ ਕੀਤੀ। ਸਤਿਗੁਰ ਦਾਤਾ ਸਭਨਾ ਵਥੂ ਕਾ ਪੂਰੇ ਭਾਗ ਮਿਲਾਵਣਿਆ, ਗੁਰੂ ਦਾਤਾਰ ਹੈ, ਭਿਖਾਰੀਆਂ ਨੂੰ ਬਾਦਸ਼ਾਹ ਬਣਾ ਦਿੰਦਾ ਹੈ।
ਭਾਈ ਹਰਦਾਸ ਸਿੰਘ ਜੀ ਖਾਲਸਾ ਫੌਜ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੀ ਜਰਨੈਲੀ ਹੇਠਾਂ ਮੁਗਲਿਆ ਸਲਤਨਤ ਦੇ ਨਾਲ ਲੜੇ ਨੇ। ਉੱਤਰ ਪ੍ਰਦੇਸ਼ ਦੇ ਇਲਾਕੇ ਬਜਵਾੜੇ ਦੇ ਪਾਸ ਇਹਨਾਂ ਸ਼ਹਾਦਤ ਦੀ ਅਵਧੀ ਮਾਣੀ ਹੈ। ਬਾਬਾ ਬੰਦਾ ਸਿੰਘ ਬਹਾਦਰ 1716 ਈਸਵੀ ਵਿੱਚ ਦਿੱਲੀ ਵਿਖੇ ਸ਼ਹੀਦ ਹੋਏ। ਬੇਦੋਸ਼ੇ ਸਿੰਘਾਂ ਦੀ ਕਤਲੋ ਗਾਰਤ ਮੁਗਲਿਆ ਸਲਤਨਤ ਨੇ ਮਚਾ ਦਿੱਤੀ। ਭਾਈ ਹਰਦਾਸ ਜੀ ਦਾ ਫਰਜ਼ੰਦ ਗਿਆਨੀ ਭਗਵਾਨ ਸਿੰਘ ਪ੍ਰਚਲਿਤ ਸੀ। ਇਹਨੂੰ ਵੀ ਜੰਗਲ ਦੇ ਵਿੱਚ ਕਿਨਾਰਾ ਕਰਕੇ ਆਪਣੇ ਸਾਥੀਆਂ ਨਾਲ ਦਿਨ ਕੱਟਣੇ ਪਏ। ਸਮਾਂ ਆਇਆ, ਪਿੰਡ ਈਚੋ ਗਿੱਲ ਦੀ ਰਹਿਣ ਵਾਲੀ ਬੀਬੀ ਗੰਗੋ ਦੇ ਨਾਲ ਗਿਆਨੀ ਭਗਵਾਨ ਸਿੰਘ ਦਾ 1721 ਈਸਵੀ ਦੇ ਵਿੱਚ ਆਨੰਦ ਕਾਰਜ ਹੁੰਦਾ ਹੈ। 1723 ਈਸਵੀ ਦੇ ਵਿੱਚ ਇਸ ਪਰਿਵਾਰ ਦੇ ਘਰ ਅੰਦਰ ਇੱਕ ਪਾਕ ਰੂਹ ਦਾ ਆਗਾਜ਼ ਹੋਇਆ, ਜਿਹਦਾ ਨਾਮ sardar jassa singh ਰੱਖਿਆ ਜਾਂਦਾ ਹੈ। ਹੁਣ ਸੋਰ ਸਿੰਘ ਵੱਲ ਨਜ਼ਰ ਬੜੀ ਹੈ ਮੁਗਲਿਆ ਸਲਤਨਤ ਦੀ, ਇਸ ਕਰਕੇ ਵਿਆਹ ਤੋਂ ਬਾਅਦਾਂ ਗਿਆਨੀ ਭਗਵਾਨ ਸਿੰਘ ਨੇ ਆਪਣੀ ਰਹਾਇਸ਼ ਈਚੋਗਿੱਲ ਲੈ ਆਂਦੀ ਸੀ, ਤੋ ਉਥੇ ਬਾਬਾ ਜੱਸਾ ਸਿੰਘ ਦਾ ਆਗਾਜ਼ ਹੁੰਦਾ ਹੈ। ਝੋਲੀ ਭਰ ਗਈ, ਭਰਨ ਵਾਲਾ ਕੌਣ ਹੈ? ਗੁੱਝੀ ਛੰਨੀ ਨਾਹੀ ਦਾਤ, ਗੁੱਝੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ। ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਸਦਕਾ ਪਰਿਵਾਰ ਦੀ ਪੀੜ੍ਹੀ ਵਧੀ ਹੈ। ਚਾਰ ਭਾਈ ਹੋਰ ਸਨ ਬਾਬਾ ਜੱਸਾ ਸਿੰਘ ਦੇ, ਜੈ ਸਿੰਘ, ਖੁਸ਼ਹਾਲ ਸਿੰਘ, ਮਾਲੀ ਸਿੰਘ ਤੇ ਤਾਰਾ ਸਿੰਘ। ਬੜੇ ਗਾਂਡੀਵ ਇਹ ਸੂਰੇ ਹੋ ਨਿਬੜੇ। ਉਹਦਾ ਕਾਰਨ ਇਹ ਸੀ ਵੀ ਗਿਆਨੀ ਭਗਵਾਨ ਸਿੰਘ ਜਿਹੜਾ ਸਿੱਖੀ ਨੂੰ ਪ੍ਰਫੁੱਲਤ ਰੱਖਣ ਦੇ ਲਈ ਅਭਿਲਾਖੀਆਂ ਨੂੰ ਵਿੱਦਿਆ ਪੜ੍ਹਾਇਆ ਕਰਦਾ ਸੀ, ਸ਼ਸਤਰ ਅਤੇ ਸ਼ਾਸਤਰ ਵਿੱਦਿਆ ਵਿੱਚ ਨਿਪੁੰਨ ਕਰਦਾ ਸੀ, ਇਹਨੇ ਬਚਪਨ ਵਿੱਚ ਹੀ ਆਪਣੇ ਪੰਜੇ ਸੁਪੁੱਤਰਾਂ ਨੂੰ ਸ਼ਸਤਰ ਤੇ ਸ਼ਾਸਤਰ ਵਿੱਦਿਆ ਵਿੱਚ ਨਿਪੁੰਨ ਕਰ ਦਿੱਤਾ। ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਮਾਪਿਆਂ ਨੇ ਆਗਾਜ਼ ਤੋਂ ਹੀ ਸਿੱਖੀ ਵੱਲ ਨੂੰ ਮੋੜਾ ਇਹਨਾਂ ਦਾ ਪਾ ਦਿੱਤਾ ਸੀ ਆਪਣੀ ਔਲਾਦ ਦਾ। ਧਾਰਮਿਕ ਵਿੱਦਿਆ ਤੇ ਸਿਖਾਈ ਹੈ, ਹਥਿਆਰ ਚਲਾਉਣੇ ਤੇ ਸਿਖਾਏ ਹੀ ਨੇ। ਇਹਨਾਂ ਪੰਜਾਂ ਭਾਈਆਂ ਨੂੰ ਗਿਆਨੀ ਭਗਵਾਨ ਸਿੰਘ ਨੇ ਹਥਿਆਰ ਬਣਾਉਣੇ ਵੀ ਸਿਖਾ ਦਿੱਤੇ। ਜਵਾਨੀ ਵਿੱਚ ਕਦਮ ਪਾਉਣ ਤਾਈਂ ਬਾਬਾ jassa singh ramgarhia ਜੋ ਉਸ ਵਕਤ ਜੱਸਾ ਸਿੰਘ ਈਚੋਗਿੱਲ ਕਰਕੇ ਪ੍ਰਚਲਿਤ ਸੀ, ਗਾਂਡੀਵ ਸੂਰਾ ਬਣ ਨਿਕਲਿਆ। ਤੂੰ ਗੁਰ ਪ੍ਰਸਾਦ ਕਰ ਰਾਜ ਜੋਗ, ਰਾਜ ਜੋਗ ਵਾਲਾ ਪੱਖ ਹੈ, ਰਾਜਸੀ ਪੱਖ ਵੀ ਰੱਖਦਾ ਹੈ, ਗੁਰੂ ਨਾਨਕ ਸਾਹਿਬ ਨਾਲ ਜੁੜ ਕੇ ਜੋਗੀ ਵੀ ਬਣਿਆ ਰਹਿੰਦਾ ਹੈ। ਸਮਾਂ ਆਇਆ, ਫਰਖਸੀਅਰ ਦੀ ਮੌਤ ਤੋਂ ਬਾਅਦ ਮੁਹੰਮਦ ਸ਼ਾਹ ਰੰਗੀਲਾ ਦਿੱਲੀ ਦਾ ਬਾਦਸ਼ਾਹ ਬਣਿਆ। ਰੰਗੀਲੇ ਲਫ਼ਜ਼ ਤੋਂ ਹੀ ਸਮਝ ਆ ਜਾਵੇਗੀ ਵੀ ਕਿੰਨੀ ਕੁ ਕਰਤੂਤ ਦਾ ਮਾਲਕ ਹੋਵੇਗਾ। ਬੜਾ ਮੰਦਕਰਮੀ ਬੰਦਾ ਹੈ। ਇਹਦੇ ਰਾਜ ਵਿੱਚ ਜਿੰਨੇ ਵੀ ਸੂਬੇ ਨੇ, ਉਹਨਾਂ ਸੂਬਿਆਂ ਦੇ ਗਵਰਨਰ ਜਿਹੜੇ ਨੇ ਉਹ ਬਗਾਵਤ ਤੇ ਉਤਰ ਆਏ। ਪੰਜਾਬ ਦੇ ਗਵਰਨਰ ਅਬਦ ਸਮੁੰਦ ਖਾਂ ਵੀ ਥੋੜਾ ਖੁੱਲ੍ਹ ਕੇ ਵਿਚਰਦਾ ਹੈ, ਦਿੱਲੀ ਦੀ ਬਾਤ ਬਹੁਤੀ ਨਹੀਂ ਮੰਨਦਾ। ਪੰਜਾਬ ਦੇ ਸਿੱਖਾਂ ਤੇ ਸਖਤਾਈ ਘਟੀ, ਦਿੱਲੀ ਕਮਜ਼ੋਰ ਹੋਈ ਸੀ। ਗਿਆਨੀ ਭਗਵਾਨ ਸਿੰਘ ਵਿਚਰਨ ਲੱਗ ਪਏ ਆਪਣੇ ਜਥੇ ਦੇ ਵਿੱਚ, ਜਿਹਨੂੰ ਛਾਪਾ ਮਾਰ ਜਥਾ ਕਿਹਾ ਜਾਂਦਾ ਸੀ, ਸਿੰਘਾਂ ਦੀ ਭਰਤੀ ਸ਼ੁਰੂ ਕਰ ਦਿੱਤੀ। ਪੰਜਾਬ ਦੇ ਗਵਰਨਰ ਅਬਦ ਸਮੁੰਦ ਖਾਂ ਦੀ ਮੌਤ 1727 ਈਸਵੀ ਵਿੱਚ ਹੋਈ। ਇਹਦਾ ਵੱਡਾ ਫਰਜ਼ੰਦ ਜ਼ਕਰੀਆ ਖਾਨ ਪੰਜਾਬ ਦਾ ਗਵਰਨਰ ਬਣਦਾ ਹੈ। ਇਹਨੇ ਕੁਝ ਸਿੱਖਾਂ ਨੂੰ ਕੰਮਕਾਰ ਕਰਨ ਲਈ ਖੁੱਲ੍ਹ ਦਿੱਤੀ, ਜਿਨ੍ਹਾਂ ਨੂੰ ਮਿਲ ਵਰਤਣੀਏ ਸਿੱਖ ਕਹਿੰਦੇ ਆਪਾਂ, ਜੋ ਕਿਰਤ ਕਰਕੇ ਟੈਕਸ ਅਦਾ ਕਰਦੇ ਸਨ। ਔਰ ਜਿਹੜੇ ਹਥਿਆਰਬੰਦ ਸੂਰੇ ਸਨ ਉਹਨਾਂ ਦੀ ਇਹ ਕਤਲੋਗਾਰਤ ਕਰਦਾ ਹੈ। ਮਿਲ ਵਰਤਣੀਏ ਸਿੱਖਾਂ ਅੰਦਰ ਇਹ ਡਾਊਟ ਕ੍ਰੀਏਟ ਕੀਤਾ ਜਾ ਰਿਹਾ ਹੈ ਵੀ ਜ਼ਕਰੀਆ ਖਾਂ ਸਿੱਖਾਂ ਦਾ ਦੁਸ਼ਮਣ ਨਹੀਂ, ਹਥਿਆਰਬੰਦ ਸੂਰਿਆਂ ਦਾ ਦੁਸ਼ਮਣ ਹੈ। ਇਹ ਹਥਿਆਰ ਛੱਡ ਦੇਣ ਤੇ ਰਾਜ ਪ੍ਰਾਪਤੀ ਦੀ ਇੱਛਾ ਨੂੰ ਵਿਸਾਰ ਦੇਣ। ਪਾੜੋ ਤੇ ਰਾਜ ਕਰੋ ਦੀ ਨੀਤੀ ਦੇ ਨਾਲ ਜ਼ਕਰੀਆ ਖਾਂ ਨੇ ਕਰਮ ਕੀਤਾ। 1734 ਈਸਵੀ ਤੱਕ ਸਿੰਘਾਂ ਦਾ ਖੁਰਾ ਖੋਜ ਮਿਟਾਉਂਦਾ ਰਿਹਾ। ਸਮਾਂ ਆਇਆ 1738 1739 ਈਸਵੀ ਦਾ, ਜਦੋਂ ਅਫਗਾਨੀ ਸੂਰਾ ਨਾਦਰ ਸ਼ਾਹ ਪੰਜਾਬ ਨੂੰ ਲਤਾੜਨ ਦੇ ਲਈ, ਦਿੱਲੀ ਦਾ ਖੁਰਾ ਖੋਜ ਮਿਟਾਉਣ ਦੇ ਲਈ ਅੱਗੇ ਵਧਦਾ ਹੈ। ਜ਼ਕਰੀਆ ਖਾਨ ਨੂੰ ਸਮਝ ਪੈ ਗਈ ਵੀ ਮੇਰੀ ਜੜ੍ਹ ਪੁੱਟ ਕੇ ਇਹ ਲਾਹੌਰ ਤੋਂ ਅੱਗੇ ਨਾਦਰ ਸ਼ਾਹ ਦਿੱਲੀ ਵੱਲ ਜਾਵੇਗਾ। ਜੇ ਮੈਨੂੰ ਕੋਈ ਬਚਾ ਸਕਦਾ ਹੈ ਤੇ ਦਲ ਖਾਲਸਾ, ਸਿੱਖਾਂ ਤੋਂ ਬਿਨਾਂ ਮੈਨੂੰ ਕੋਈ ਬਚਾ ਨਹੀਂ ਸਕਦਾ। ਬੇਸ਼ਰਮੀ ਦੀ ਹੱਦ ਲੰਘਿਆ, ਸਿੱਖਾਂ ਦੀ ਕਤਲੋਗਾਰਤ ਕਰਨ ਵਾਲਾ ਕਾਸਿਦ ਭੇਜਦਾ ਹੈ ਅੰਮ੍ਰਿਤਸਰ ਦਲ ਖਾਲਸਾ ਦੇ ਕੋਲ, ਮੇਰੀ ਮਦਦ ਕਰੋ, ਜੇ ਮੈਂ ਮਾਰਿਆ ਗਿਆ ਤੇ ਨਾਦਰ ਸ਼ਾਹ ਨੇ ਛੱਡਣਾ ਤੁਹਾਨੂੰ ਵੀ ਨਹੀਂ ਹੈ, ਪੰਜਾਬ ਦਾ ਵੀ ਖੁਰਾ ਖੋਜ ਮਿਟਾ ਦੇਵੇਗਾ।
ਮੇਰਾ ਸਾਥ ਦਿਓ, ਮੈਂ ਅਹਿਸਾਨ ਸਿੱਖੋ ਤੁਹਾਡਾ ਉਮਰ ਭਰ ਨਹੀਂ ਭੁੱਲਾਂਗਾ, ਰਲ ਮਿਲ ਕੇ ਰਾਜ ਕਰਾਂਗੇ। ਦੂਰ ਅੰਦੇਸ਼ੀ ਹੈ ਦਲ ਖਾਲਸਾ ਦੀ, ਇਹਨਾਂ ਨੇ ਵਿਉਂਤ ਨੂੰ ਘੜਨਾ ਸ਼ੁਰੂ ਕੀਤਾ ਵੀ ਠੀਕ ਹੈ, ਨਾਦਰ ਨਾਲ ਨਜਿੱਠ ਲਈਏ, ਫਿਰ ਜ਼ਕਰੀਆ ਖਾਨ ਨਾਲ ਵੀ ਵੇਖਾਂਗੇ ਕਿਵੇਂ ਦੋ ਹੱਥ ਕਰਨੇ ਨੇ। ਕਹਿੰਦੇ ਯੁੱਧ ਹੁੰਦਾ ਹੈ ਨਾਦਰ ਦਾ ਜ਼ਕਰੀਏ ਨਾਲ। ਨਾਦਰ ਨੇ ਲਾਹੌਰ ਕਾਬੂ ਕਰ ਲਿਆ, ਸਿੰਘ ਵੀ ਇਸ ਜੰਗ ਦੇ ਵਿੱਚ ਭਾਗ ਲੈਂਦੇ ਨੇ। ਨਾਦਰ ਦਾ ਜ਼ੋਰ ਬਹੁਤਾ ਪੈ ਗਿਆ। ਜ਼ਕਰੀਆ ਖਾਨ ਨੇ ਤੇ ਹੱਥ ਜੋੜ ਲਏ, ਆਪਣੀ ਜਰਨੈਲੀ ਬਚਾ ਲਈ, ਗਵਰਨਰੀ ਬਚਾ ਲਈ। ਸਿੰਘਾਂ ਦੀ ਟੱਕਰ ਸਿੱਧੀ ਨਾਦਰ ਸ਼ਾਹ ਦੇ ਨਾਲ ਹੋ ਗਈ। ਵਜ਼ੀਰਾਬਾਦ ਵਿਖੇ ਨਾਦਰ ਸ਼ਾਹ ਦੀ ਫੌਜ ਨਾਲ ਦਲ ਖਾਲਸਾ ਲੜਿਆ। ਇਸ ਜੰਗ ਦੇ ਵਿੱਚ ਗਿਆਨੀ ਭਗਵਾਨ ਸਿੰਘ, ਬਾਬਾ ਜੱਸਾ ਸਿੰਘ ਦਾ ਪਿਤਾ, ਸ਼ਹੀਦ ਹੋ ਗਿਆ। ਇਸ ਪਰਿਵਾਰ ਦੇ ਵਿੱਚ ਬਾਬਾ ਹਰਦਾਸ ਤੋਂ ਬਾਅਦ ਬਾਬਾ ਭਗਵਾਨ ਸਿੰਘ ਸ਼ਹੀਦ ਹੋਏ। ਇਹ ਸਾਰਾ ਪਰਿਵਾਰ ਸ਼ਹੀਦਾਂ ਦਾ ਹੈ। ਦਾਗੇ ਹੋਏ ਸੋ ਰਨ ਮਹਿ ਜੂਝੈ, ਬਿਨ ਦਾਗੇ ਭਗ ਜਾਈ। ਨਾਮ ਦਾ ਨਿਸ਼ਾਨ ਜਿਨ੍ਹਾਂ ਦੇ ਮਸਤਕ ਤੇ ਪ੍ਰਗਟ ਹੈ, ਦੀਨ ਲਈ ਸਿਰ ਦੇ ਦਿੰਦੇ ਨੇ, ਤੇ ਜਿਹੜੇ ਗੁਰੂ ਵਾਲੇ ਨਹੀਂ ਉਹ ਕਿਧਰੇ ਸਿਰ ਲਈ ਆਪਾ ਨਹੀਂ ਵਾਰ ਸਕਦੇ। ਜ਼ਕਰੀਆ ਖਾਨ ਲਾਹੌਰ ਦੀ ਗਵਰਨਰੀ ਤੇ ਬਚਾ ਗਿਆ, ਨਾਦਰ ਸ਼ਾਹ ਇੱਥੋਂ ਅੱਗੇ ਵਧਿਆ। ਇਹ ਕੋਈ ਗੱਲ 1739 ਈਸਵੀ ਦੀ ਹੈ। 9 ਮਾਰਚ ਨੂੰ ਦਿੱਲੀ ਲੁੱਟੀ ਨਾਦਰ ਸ਼ਾਹ ਨੇ। ਉਸ ਵਕਤ ਦੀ ਕਰੰਸੀ ਵਿੱਚ ਜੇ ਗਿਣਤੀ ਕਰੀਏ, ਹੀਰੇ ਜਵਾਹਰਾਤ ਮਾਇਆ ਨੂੰ ਗਿਣੀਏ ਤੇ 70 ਕਰੋੜ ਦੀ ਲੁੱਟ ਨਾਦਰ ਸ਼ਾਹ ਨੇ ਦਿੱਲੀ ਚੋਂ ਚੱਕੀ ਹੈ। ਤੇ ਜਦੋਂ ਨਾਦਰ ਸ਼ਾਹ ਦਿੱਲੀ ਨੂੰ ਲੁੱਟ ਕੇ ਅਖਨੂਰ ਦੇ ਨੇੜੇ ਚਨਾਬ ਤੋਂ ਲੰਘਣ ਲੱਗਾ, ਦਲ ਖਾਲਸੇ ਨੇ ਹਮਲਾ ਕਰ ਦਿੱਤਾ। ਵੱਖ-ਵੱਖ ਇਹਦੇ ਵਿੱਚ ਜਥੇ ਨੇ, ਵੱਖ-ਵੱਖ ਇਹਦੇ ਵਿੱਚ ਮਿਸਲਾਂ ਨੇ, ਇਹਨਾਂ ਨੇ ਕੀਤਾ ਹਮਲਾ। ਇਸ ਹਮਲੇ ਦੇ ਵਿੱਚ ਬੁਰੀ ਤਰ੍ਹਾਂ ਨਾਦਰ ਸ਼ਾਹ ਨੂੰ ਲੁੱਟਿਆ। ਭਾਰਤ ਵਰਸ਼ ਦੀਆਂ ਬਹੁ ਬੇਟੀਆਂ ਜਿਨ੍ਹਾਂ ਨੂੰ ਟਕਿਆਂ ਤੇ ਵੇਚਣ ਦੇ ਲਈ ਬੰਦੀ ਬਣਾ ਕੇ ਨਾਦਰ ਸ਼ਾਹ ਗਜ਼ਨੀ ਵੱਲ ਲੈ ਤੁਰਿਆ ਸੀ, ਉਹ ਛੁਡਵਾ ਕੇ ਘਰੋਂ ਘਰ ਪਹੁੰਚਾਈਆਂ। ਆ ਕੇ ਤਿਲ ਮਿਲਾਉਂਦਾ ਹੋਇਆ ਨਾਦਰ ਸ਼ਾਹ ਲਾਹੌਰ ਦਰਬਾਰ ਜ਼ਕਰੀਆ ਖਾਨ ਨੂੰ ਕਹਿੰਦਾ, ਇਹ ਕੌਣ ਨੇ? ਇਤਿਹਾਸ ਦੇ ਵਿੱਚ ਬੋਲ ਦਰਜ ਨੇ, ਪੁੱਛਿਓ ਨਾਦਰ ਕੋ ਖਾਨੂ ਆਏ, ਹਮਕੋ ਲੂਟਨ ਹਾਰ ਬਤਾਏ, ਦਿਨ ਲੂਟ ਖਾਇਓ ਹਮਰੋ ਰਾਹਾ, ਮੁਲਕ ਉਸੈ ਕੀ ਉਡਾ ਦਿਓ ਸੁਹਾਹਾ। ਜਿਨ੍ਹਾਂ ਮੈਨੂੰ ਲੁੱਟਿਆ ਉਹਨਾਂ ਦੇ ਮੁਲਕ ਦੀ ਸੁਆਹ ਤੱਕ ਉਡਾ ਦੇਵਾਂਗਾ, ਮੈਨੂੰ ਦੱਸ ਇਹ ਹੈ ਕੌਣ?
ਤੋ ਬੜਾ ਲੰਮਾ ਇਤਿਹਾਸ ਹੈ, ਉੱਥੇ ਜ਼ਿਕਰ ਮਿਲਦਾ ਹੈ। ਸਾਡੇ ਮੁਰਸ਼ਿਦ ਗੁਰੂ ਗੋਬਿੰਦ ਸਿੰਘ ਗੁਰੂ ਨਾਨਕ ਤੋਂ ਲੈ ਕੇ ਜ਼ਕਰੀਆ ਖਾਨ ਨੇ ਸਾਰੀ ਗਾਥਾ ਸੁਣਾ ਦਿੱਤੀ। ਨਾਦਰ ਸ਼ਾਹ ਜਾਣ ਲੱਗਾ ਹੈ ਅਫਗਾਨਿਸਤਾਨ ਨੂੰ, ਕਹਿੰਦਾ ਗੱਲ ਸੁਣ ਮੇਰੀ ਜ਼ਕਰੀਆ ਖਾਨ, ਇਹ ਬੜੇ ਕੰਬਖਤ ਨੇ, ਇਹਨਾਂ ਕੋਲੋਂ ਬਚ ਕੇ ਰਹੀਂ, ਮੈਨੂੰ ਇਹਨਾਂ ਦੇ ਕੋਲੋਂ ਬਾਦਸ਼ਾਹੀ ਦੀ ਬੂ ਆਉਂਦੀ ਹੈ। ਨਾਦਰ ਆਪ ਤੇ ਚਲਿਆ ਗਿਆ। ਹੁਣ ਜ਼ਕਰੀਆ ਖਾਨ ਲਈ ਮੁਸ਼ਕਲ ਇਹ ਹੈ ਵੀ ਕਿਧਰੇ ਇਹ ਗੱਲਾਂ ਪਰਦੇ ਚੋਂ ਬਾਹਰ ਹੋ ਗਈਆਂ ਵੀ ਮੈਂ ਹੀ ਸਿੱਖਾਂ ਨੂੰ ਪ੍ਰੇਰਿਆ ਸੀ ਨਾਦਰ ਸ਼ਾਹ ਦੇ ਨਾਲ ਜੰਗ ਲੜਨ ਦੇ ਲਈ, ਨਾਦਰ ਸ਼ਾਹ ਤਾਈਂ ਇਹ ਗੱਲ ਪਹੁੰਚ ਗਈ ਸਿੱਖਾਂ ਰਾਹੀਂ ਤੇ ਮੇਰਾ ਅੰਤ ਹੋਵੇਗਾ। ਤੇ ਦੂਸਰੀ ਤਰਫ ਨਾਦਰ ਸ਼ਾਹ ਦੇ ਬੋਲ ਕੰਨਾਂ ਵਿੱਚ ਗੂੰਜਦੇ ਨੇ, ਬਾਦਸ਼ਾਹ ਨਾ ਬਣ ਜਾਣ। ਉਹਨੇ ਇੱਕੇ ਤੀਰ ਨਾਲ ਦੋ ਨਿਸ਼ਾਨੇ ਲਾਉਣੇ ਨੇ, ਨਾ ਤੇ ਗੱਲਾਂ ਹੀ ਬਾਹਰ ਨਿਕਲਣ ਤੇ ਨਾ ਖਾਲਸਾ ਹੀ ਰਾਜ ਕਰੇ। ਸਖਤੀ ਸਿੰਘਾਂ ਦੇ ਉੱਤੇ ਫਿਰ ਕਰ ਦਿੱਤੀ। ਸਿੰਘਾਂ ਨੇ ਲਲਕਾਰਿਆ, ਉਹ ਜ਼ਕਰੀਆ ਖਾਨ ਅਕ੍ਰਿਤ ਘਣ ਬਣ ਗਿਆ ਹੈ, ਤੂੰ ਕਹਿੰਦਾ ਸੀ ਇਹ ਜੀਵਨ ਕਾਲ ਤੁਹਾਡਾ ਪਾਣੀ ਭਰਾਂਗਾ, ਅੱਜ ਨਾਦਰ ਦੇ ਸਾਵੇਂ ਸਾਨੂੰ ਡਾਹ ਕੇ ਤੇ ਆਪ ਤੂੰ ਝੁਕ ਗਿਆ ਹੈ ਨਾਦਰ ਅੱਗੇ ਔਰ ਸਾਡੇ ਤੇ ਜ਼ੁਲਮ ਢਾ ਰਿਹਾ ਹੈ। ਖੈਰ ਉਹਨੇ ਇੱਕ ਨਾ ਸੁਣੀ, ਉਹਨੇ ਸਿਰਾਂ ਦੇ ਮੁੱਲ ਪਾਏ, ਕਦੇ 20 ਰੁਪਈਏ, ਕਦੇ 30 ਰੁਪਈਏ, ਕਦੇ 80 ਰੁਪਈਏ, ਇਹ ਸਾਡੇ ਸਿਰਾਂ ਦੇ ਮੁੱਲ ਪੈਂਦੇ ਰਹੇ। ਜ਼ਕਰੀਆ ਖਾਨ ਨੇ ਸਿੰਘਾਂ ਨੂੰ ਹੋਰ ਚੜਾਉਣ ਦੇ ਲਈ 1740 ਈਸਵੀ ਵਿੱਚ ਦਰਬਾਰ ਸਾਹਿਬ ਦੇ ਅੰਦਰ ਮੱਸੇ ਰੰਗੜ ਨੂੰ ਟਿਕਾ ਦਿੱਤਾ। ਉਹਨੇ ਕੰਜਰੀਆਂ ਦਾ ਨਾਚ ਸ਼ੁਰੂ ਕਰਵਾਇਆ। ਇਤਿਹਾਸ ਤੋਂ ਤੁਸੀਂ ਜਾਣੂ ਹੋ, ਭਾਈ ਸੁੱਖਾ ਸਿੰਘ ਮਾੜੀ ਕੰਬੋਕੀ, ਭਾਈ ਮਹਿਤਾਬ ਸਿੰਘ ਮੀਰਾ ਕੋਟ ਨੇ ਗੁਰੂ ਘਰ ਦੀ ਬੇਅਦਬੀ ਕਰਨ ਵਾਲੇ ਪਾਪੀ ਮੱਸੇ ਰੰਗੜ ਦਾ ਸਿਰ ਵੱਢਿਆ। ਪਾਪੀ ਮੂਆ ਗੁਰਪ੍ਰਤਾਪ ਹੁਕਮਰਾਨ ਤਿਲਮਿਲਾ ਉੱਠੇ। 1745 ਈਸਵੀ ਦੇ ਵਿੱਚ ਜ਼ਕਰੀਆ ਖਾਨ ਨੇ ਸਰੀਰ ਛੱਡਿਆ ਹੈ। ਲਾਹੌਰ ਦਰਬਾਰ ਵਿੱਚ ਝਗੜਾ ਖੜਾ ਹੋਇਆ ਇਹਦੇ ਬੱਚਿਆਂ ਵਿੱਚ, ਇਹਦਾ ਫਰਜ਼ੰਦ ਯਹੀਆ ਖਾਨ ਪੰਜਾਬ ਦਾ ਗਵਰਨਰ ਬਣ ਜਾਂਦਾ ਹੈ। ਸਮਾਂ ਆਇਆ ਛੋਟੇ ਘੱਲੂਘਾਰੇ ਦਾ। ਗੁਰਦਾਸਪੁਰ ਦੇ ਇਲਾਕੇ ਵਿੱਚ ਕਾਹਨੂੰਵਾਨ ਛੰਭ, ਬਾਬਾ ਜੱਸਾ ਸਿੰਘ ਆਹਲੂਵਾਲੀਆ ਦਲ ਖਾਲਸਾ ਦਾ ਮੁਖੀ, ਹੋਰ ਮਿਸਲਾਂ ਵੀ ਨਾਲ ਰਲ ਕੇ ਇਸ ਜੰਗ ਦਰਮਿਆਨ ਜੂਝਦੀਆਂ ਨੇ ਔਰ 7 ਤੋਂ 8 ਹਜ਼ਾਰ ਸੂਰਾ ਉੱਥੇ ਸ਼ਹੀਦ ਹੋਇਆ। 3000 ਦੇ ਕਰੀਬ ਸੂਰੇ ਨੂੰ ਸਿੱਖਾਂ ਨੂੰ ਬੰਦੀ ਬਣਾ ਕਰਕੇ ਲਖਪਤ ਰਾਏ ਲਾਹੌਰ ਲੈ ਗਿਆ ਤੇ ਉੱਥੇ ਕਤਲ ਕਰਕੇ ਸਿਰਾਂ ਦੇ ਢੇਰ ਲਾ ਦਿੱਤੇ।
ਸਮਾਂ ਲੰਘਦਾ ਗਿਆ। ਅਦੀਨਾ ਬੇਗ ਜਲੰਧਰ ਦਾ ਆਗੂ ਹੈ। ਇਹਨੇ ਸਿੱਖਾਂ ਨਾਲ ਨੇੜਤਾ ਕੀਤੀ ਵੀ ਮੇਰੀ ਫੌਜ ਦੇ ਵਿੱਚ ਤੁਸੀਂ ਸ਼ਾਮਲ ਹੋ ਜਾਓ। ਬਾਬਾ ਜੱਸਾ ਸਿੰਘ ਰਾਮਗੜ੍ਹੀਏ ਨੇ ਇਹਦਾ ਸਾਥ ਕਬੂਲ ਕੀਤਾ। ਜਾਣਿਆ ਜਾਵੇ ਵੀ ਕੀ ਮਨਸੂਬੇ ਨੇ ਮੁਗਲੀਆ ਸਲਤਨਤ ਦੇ ਸਾਡੇ ਖਿਲਾਫ। 1748 ਈਸਵੀ ਦੇ ਵਿੱਚ ਅਦੀਨਾ ਬੇਗ ਨੇ ਦਲ ਖਾਲਸੇ ਦੇ ਕਿਲੇ ਰਾਮ ਰੌਣੀ ਦੇ ਉੱਤੇ ਹਮਲਾ ਕੀਤਾ ਮੀਰ ਮੰਨੂ ਦੇ ਹੁਕਮ ਵਿੱਚ। ਇਸ ਵਕਤ ਬਾਬਾ jassa singh ramgarhia ਅਦੀਨਾ ਬੇਗ ਦੇ ਪੱਖ ਵਿੱਚ ਹੈ। ਜਦੋਂ ਉਹਨੇ ਜਾਣਿਆ ਸਾਡੇ ਭਾਈਆਂ ਦੀ ਕਤਲੋ ਗਾਰਤ ਮੱਚ ਰਹੀ ਹੈ, 4 ਮਹੀਨੇ ਹੋ ਗਏ ਕੁਝ ਬਣ ਨਹੀਂ ਰਿਹਾ, ਉਹਨੇ ਫਿਰ ਕਿਲੇ ਦੇ ਅੰਦਰ ਜਾ ਕੇ ਆਪਣੇ ਭਾਈਆਂ ਦਾ ਦਲ ਖਾਲਸੇ ਦਾ ਪੱਖ ਲਿਆ। ਜਦੋਂ ਦਲ ਖਾਲਸਾ ਦੇ ਪੱਖ ਵਿੱਚ ਬਾਬਾ jassa singh ramgarhia ਖੜ ਗਿਆ, ਉਹਨਾਂ ਦਾ ਪਲੜਾ ਭਾਰੀ ਪਿਆ। ਅਖੀਰ ਦੀਵਾਨ ਕੌੜਾ ਮੱਲ ਨੂੰ ਕਹਿ ਕੇ ਮੀਰ ਮੰਨੂ ਤਾਈਂ ਗੱਲ ਪਹੁੰਚਾਈ ਗਈ ਵੀ ਆਪਣਾ ਘੇਰਾ ਚੱਕ ਲਵੋ, ਇੱਥੇ ਤੁਹਾਡਾ ਕੁਝ ਵਟਿਆ ਨਹੀਂ ਜਾਣਾ। ਮੀਰ ਮੰਨੂ ਨੇ ਅਦੀਨਾ ਬੇਗ ਨੂੰ ਸੁਨੇਹਾ ਭੇਜ ਕੇ ਰਾਮ ਰੌਣੀ ਦੇ ਕਿਲੇ ਤੋਂ ਘੇਰਾ ਚੁਕਵਾ ਲਿਆ। ਹਜ਼ਾਰਾਂ ਸਿੱਖਾਂ ਦਾ ਕਤਲ ਹੋਣਾ ਸੀ, ਬਚਾਅ ਹੋਇਆ ਔਰ ਦਲ ਖਾਲਸਾ ਨੇ ਪ੍ਰਫੁੱਲਤ ਹੋ ਕੇ ਬਾਬਾ ਜੱਸਾ ਸਿੰਘ ਈਚੋਗਿੱਲ ਨੂੰ ਰਾਮ ਰੌਣੀ ਦਾ ਕਿਲਾ ਦੇ ਦਿੱਤਾ। ਅੱਜ ਤੋਂ ਇਹ ਤੁਹਾਡੇ ਲਈ ਮੁਕੱਦਸ ਜਗ੍ਹਾ ਹੈ, ਇੱਥੇ ਪੰਥ ਦੇ ਲਈ ਤੁਸੀਂ ਰਹਿ ਕੇ ਸੇਵਾ ਕਰਨੀ ਹੈ। ਮੁੜ ਉਸਾਰੀ ਕੀਤੀ ਬਾਬਾ ਜੱਸਾ ਸਿੰਘ ਰਾਮਗੜ੍ਹੀਏ ਨੇ ਉਸ ਕਿਲੇ ਦੀ, ਨਾਮ ਰਾਮਗੜ੍ਹ ਰੱਖਿਆ ਗਿਆ। ਇੱਥੋਂ ਫਿਰ ਇਸ ਮਿਸਲ ਦਾ ਨਾਮ ਰਾਮਗੜ੍ਹੀਏ ਪਿਆ ਤੇ ਬਾਬਾ ਜੱਸਾ ਸਿੰਘ ਈਚੋਗਿੱਲ ਤੋਂ ਬਾਬਾ jassa singh ramgarhia ਕਰਕੇ ਪ੍ਰਚਲਿਤ ਹੋ ਗਿਆ। ਉਹਦੇ ਬਾਅਦ ਵੱਡਾ ਘੱਲੂਘਾਰਾ 1762 ਈਸਵੀ ਵਿੱਚ ਅਹਿਮਦ ਸ਼ਾਹ ਦੁਰਾਨੀ ਵੱਲੋਂ ਮਲੇਰਕੋਟਲੇ ਦੇ ਇਲਾਕੇ ਵਿੱਚ ਸਿੱਖ ਜਗਤ ਤੇ ਤਸੀਹੇ ਢਾਹ ਕੇ ਪ੍ਰਗਟ ਕੀਤਾ ਜਾਂਦਾ ਹੈ। ਬਾਬਾ ਜੱਸਾ ਸਿੰਘ ਆਹਲੂਵਾਲੀਆ ਦਲ ਖਾਲਸਾ ਦੇ ਆਗੂ ਨੇ, ਇੱਥੇ ਵੀ ਮਿਸਲਾਂ ਨੇ ਭਾਗ ਲਿਆ। ਬਾਬਾ ਜੱਸਾ ਸਿੰਘ ਰਾਮਗੜ੍ਹੀਏ ਨੇ ਅਹਿਮਦ ਸ਼ਾਹ ਅਬਦਾਲੀ ਦੇ ਵਕਤ ਜਿੰਨੇ ਵੀ ਸਿੱਖਾਂ ਦੇ ਨਾਲ ਜੰਗ ਹੋਏ, ਹਰ ਜੰਗ ਦੇ ਵਿੱਚ ਦਲ ਖਾਲਸਾ ਦਾ ਸਾਥ ਦਿੱਤਾ। ਇੱਕ ਵਾਰ ਤੇ ਇੰਨਾ ਜ਼ੋਰ ਪੈ ਗਿਆ ਬਾਬਾ ਜੱਸਾ ਸਿੰਘ ਰਾਮਗੜ੍ਹੀਏ ਦਾ, ਇੱਕ ਇਲਾਕਾ ਸੀ ਜਿੱਥੇ 7 ਲੱਖ ਕਰ ਵਸੂਲਿਆ ਜਾਂਦਾ ਸੀ। ਇਸ ਇਲਾਕੇ ਵਿੱਚ ਹਰਗੋਬਿੰਦਪੁਰ, ਕਲਾਨੌਰ ਤੇ ਬਟਾਲਾ ਆਉਂਦਾ ਸੀ। ਇਹਨਾਂ ਨੂੰ ਅਧੀਨ ਕਰ ਲਿਆ ਬਾਬਾ jassa singh ramgarhia ਨੇ। ਸਰਹੰਦ ਦੇ ਆਗੂ ਜੈਨ ਖਾਂ ਨੂੰ ਜਦੋਂ ਕਰਨੀ ਦਾ ਫਲ ਭੁਗਤਾਇਆ, ਉਦੋਂ ਵੀ ਦਲ ਖਾਲਸਾ ਨਾਲ ਬਾਬਾ jassa singh ramgarhia ਰਲ ਕੇ ਚੱਲਿਆ। ਜਲੰਧਰ ਦਾ ਸਾਰਾ ਇਲਾਕਾ ਦੁਆਬੇ ਦਾ ਇਲਾਕਾ ਮਨੀਵਾਲ, ਸ਼ਹਿਰੀ, ਦੋਬਨ, ਮਕਣਾਪੁਰ, ਮੇਘਵਾਲ, ਇਹ ਜਿੰਨੇ ਵੀ ਇਲਾਕੇ ਨੇ, ਇਹਦੇ ਨਾਲ ਨਾਲ ਆ ਹਿਮਾਚਲ ਦਾ ਅੱਜ ਕੱਲ ਦਾ ਇਲਾਕਾ ਕਟੌਚੀ, ਚੰਬਾ, ਹਰੀਪੁਰ, ਸਾਰੇ ਹੀ ਬਾਬਾ ਜੱਸਾ ਸਿੰਘ ਰਾਮਗੜੀਏ ਨੇ ਅਧੀਨ ਕਰ ਲਏ। ਵਕਤ ਆਇਆ ਦਿੱਲੀ ਨੂੰ ਜਿੱਤਣ ਦਾ, 1783 ਈਸਵੀ। ਬਾਬਾ ਬਘੇਲ ਸਿੰਘ 30,000 ਫੌਜ ਲੈ ਕੇ ਦਿੱਲੀ ਤੇ ਧਾਵਾ ਬੋਲ ਦਿੰਦਾ ਹੈ। ਮਿਸਲਾਂ ਨੇ ਇਸ ਦਾ ਸਾਥ ਦਿੱਤਾ, ਦਲ ਖਾਲਸਾ ਨੇ ਸਾਥ ਦਿੱਤਾ। ਔਰ ਜਦੋਂ ਬਾਬਾ ਜੱਸਾ ਸਿੰਘ ਆਹਲੂਵਾਲੀਆ, ਬਾਬਾ jassa singh ramgarhia, ਇਹ ਮਿਸਲਾਂ ਦੇ ਜਥੇਦਾਰ ਦਿੱਲੀ ਪਹੁੰਚੇ, ਉਸ ਵਕਤ ਬਾਬਾ ਬਘੇਲ ਸਿੰਘ ਹੋਣਾ ਲਾਹੌਰ ਦਾ ਜੇਤੂ ਪਾਤਸ਼ਾਹ ਹੋਣ ਦੇ ਨਾਤੇ ਬਾਬਾ ਜੱਸਾ ਸਿੰਘ ਆਹਲੂਵਾਲੀਆ ਨੂੰ ਆਖਿਆ, ਤੁਸੀਂ ਤਖਤ ਤੇ ਬੈਠੋ। ਇੱਥੇ ਬਾਬਾ ਜੱਸਾ ਸਿੰਘ ਰਾਮਗੜੀਏ ਲਈ ਮੁਸ਼ਕਲ ਆਈ। ਉਹਨਾਂ ਨੇ ਇਸ ਫੈਸਲੇ ਦੀ ਵਿਰੋਧਤਾ ਕੀਤੀ, ਸਿਆਣਪ ਵਰਤੀ। 11 ਮਾਰਚ 1783 ਈਸਵੀ ਨੂੰ ਬਾਬਾ ਜੱਸਾ ਸਿੰਘ ਆਹਲੂਵਾਲੀਆ ਨੇ ਪੰਥ ਦੇ ਵਿੱਚ ਝਗੜਾ ਨਾ ਖੜਾ ਹੋ ਜਾਵੇ, ਆਪ ਹੀ ਤਖਤ ਤੋਂ ਹੇਠਾਂ ਉਤਰ ਆਏ। ਜਦੋਂ ਅਸੀਂ ਇਤਿਹਾਸ ਨੂੰ ਵਾਚਦੇ ਹਾਂ, ਬਾਬਾ ਜੱਸਾ ਸਿੰਘ ਰਾਮਗੜੀਏ ਦੀ ਨਜ਼ਰ ਪਈ ਹੈ ਉਸ ਤਖਤ ਵੱਲ, ਜਿਸ ਤਖਤ ਤੇ ਬਹਿ ਕੇ ਔਰੰਗਜ਼ੇਬ ਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ ਐਲਾਨ ਕੀਤਾ ਸੀ। ਬਾਬਾ ਜੱਸਾ ਸਿੰਘ ਰਾਮਗੜੀਏ ਨੇ ਉਹ ਸਿਲ ਪੁੱਟ ਲਈ, 4 ਤੋਪਾਂ ਉੱਥੋਂ ਲੈ ਲਈਆਂ, ਗੱਡਿਆਂ ਤੇ ਰੱਖ ਕੇ, ਗੱਡਿਆਂ ਦੇ ਪਿੱਛੇ ਤੋਪਾਂ ਪਾ ਕੇ ਅੰਮ੍ਰਿਤਸਰ ਰਾਮਗੜੀਆਂ ਦੇ ਬੁੰਗੇ ਉਹ ਸੇਲੀ ਖਾਲਸਾ ਪੁੱਟ ਕੇ ਲੈ ਆਇਆ। ਇਹ ਤਖਤਾਂ ਨੂੰ ਕਦਮਾਂ ਤਲੇ ਰੋਲਣ ਵਾਲਾ ਖਾਲਸਾ ਹੈ, ਇਹ ਗੁਰੂ ਗੋਬਿੰਦ ਸਿੰਘ ਦੇ ਥਾਪੜੇ ਦੀ ਬਦੌਲਤ ਹੈ। ਇਹਨੂੰ ਬਾਣੀ ਕਹਿੰਦੀ ਹੈ, ਸਤਿਗੁਰ ਮੇਰਾ ਤਾਣ ਨਿਤਾਣ। ਭਾਈ ਨੰਦ ਲਾਲ ਕਹਿੰਦੇ, ਸ਼ੇਰ ਆਨੇ ਅਫਵਾਜ਼ੇ ਮਨਸੂਰ ਅਸ਼ ਯਕਾ ਤਾਜ਼ ਵਾਲੀ ਵਾਏ ਆਲਮ ਕੁਸ਼ਾਇਸ਼ ਨੁਸਰਤ ਤਰਾਜ਼। ਗੁਰੂ ਗੋਬਿੰਦ ਸਿੰਘ ਦੇ ਥਾਪੜੇ ਨੇ ਗੁਲਾਮਾਂ ਨੂੰ ਮਨਸੂਰ ਬਣਾ ਦਿੱਤਾ। ਬਾਬਾ jassa singh ramgarhia ਵੀ ਆ ਗਏ, ਬਾਬਾ ਜੱਸਾ ਸਿੰਘ ਆਹਲੂਵਾਲੀਆ ਵੀ ਅੰਮ੍ਰਿਤਸਰ ਵੱਲ ਆ ਗਏ ਤੇ ਫਿਰ ਬਾਬਾ ਬਘੇਲ ਸਿੰਘ ਨੇ ਦਿੱਲੀ ਦੇ ਗੁਰਧਾਮਾਂ ਦੀ ਉੱਥੇ ਰਹਿ ਕੇ ਸੇਵਾ ਕਰਵਾਈ। ਇਹ ਮਿਸਲਾਂ ਦਾ ਇਤਿਹਾਸ ਬੜਾ ਅਗੰਮੀ ਹੈ।